ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਰਮਨ ਰੋਮਾਣਾ। ਕਿਸਾਨਾਂ ਖਿਲਾਫ ਜੋ ਬਿੱਲ ਪਾਸ ਕੀਤਾ ਗਿਆ, ਉਸ ਦੇ ਖਿਲਾਫ ਕੋਈ ਚੰਦ ਲਾਈਨਾਂ ਮੈਂ ਤੁਹਾਡੇ ਸਾਰਿਆਂ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਹੁੰਦੀ ਐ ਜ਼ਮੀਨ ਕਹਿੰਦੇ ਮਾਂ ਜੱਟਾਂ ਦੀ, ਧਰਨਿਆਂ ਤੇ ਬੈਠੀ ਕੌਮ ਤਾਂ ਜੱਟਾਂ ਦੀ। ਕੀਤਾ ਨਾ ਵਿਰੋਧ ਖੇਤੀ ਬਿੱਲ ਦਾ ਜੇ ਅੱਜ, ਫਿਰ ਹਰ ਰੋਜ਼ ਹਰ ਪਲ ਜੱਟ ਮਰੂਗਾ। ਤੁਸੀਂ ਗਾਇਕਾਂ ਪਿੱਛੇ ਆਪਸ ਵਿੱਚ ਲੜੀ ਜਾਂਦੇ ਹੋ ਵੇ ਅੱਜ, ਤੁਹਾਡਿਆਂ ਹੱਕਾਂ ਦੇ ਪਿੱਛੇ ਕੌਣ ਲੜੂਗਾ? ਗਾਇਕਾਂ ਪਿੱਛੇ ਆਪਸ ਵਿੱਚ ਲੜੀ ਜਾਂਦੇ ਹੋ ਵੇ ਅੱਜ, ਤੁਹਾਡਿਆਂ ਹੱਕਾਂ ਦੇ ਪਿੱਛੇ ਕੌਣ ਲੜੂਗਾ? ਬਣੇ ਨੇ ਕਾਨੂੰਨ ਤੁਹਾਡੀ ਜੜਾਂ ਵਿੱਚ ਬਹਿਣਗੇ, ਜਿਣਸਾਂ ਦੇ ਭਾਅ ਤੁਹਾਨੂੰ ਮਰਜ਼ੀ ਨਾ ਦੇਣਗੇ। ਅੱਜ ਤੱਕ ਜਿਹੜਾ ਸੀਗਾ ਖੁਦ ਅੰਨਦਾਤਾ, ਫਿਰ ਆਪਣਾ ਹੀ ਬੜਾ ਔਖਾ ਢਿੱਡ ਭਰੂਗਾ। ਤੁਸੀਂ ਗਾਇਕਾਂ ਪਿੱਛੇ ਆਪਸ ਵਿੱਚ ਲੜੀ ਜਾਂਦੇ ਹੋ ਵੇ ਅੱਜ, ਤੁਹਾਡਿਆਂ ਹੱਕਾਂ ਦੇ ਪਿੱਛੇ ਕੌਣ ਲੜੂਗਾ? ਸਰਕਾਰਾਂ ਦੇ ਕਿਸਾਨਾਂ ਨਾਲ ਸਦਾ ਰਹੇ ਪੰਗੇ ਨੇ, ਬਿਨ ਮੰਗਿਆਂ ਨਾ ਦੇਵੇ ਹੱਕ ਖੋ ਕੇ ਲੈਣੇ ਪੈਂਦੇ ਨੇ। ਭੁੱਲੋ ਸਾਰੇ ਸ਼ਿਕਵੇ ਸ਼ਿਕਾਇਤਾਂ ਜਗਤਾਰ, ਫਿਰ ਵੇਖੀ ਬੁੱਟਰਾ ਹਾਕਮ ਡਰੂਗਾ। ਤੁਸੀਂ ਗਾਇਕਾਂ ਪਿੱਛੇ ਆਪਸ ਵਿੱਚ ਲੜੀ ਜਾਂਦੇ ਹੋ ਵੇ ਅੱਜ, ਤੁਹਾਡੇ ਹੱਕਾਂ ਦੇ ਪਿੱਛੇ ਕੌਣ ਲੜੂਗਾ?